ਅੱਜ ਬਾਈ ਜਗਸੀਰ ਸਿੰਘ ਢਿੱਲੋਂ, ਜਗਸੀਰ ਸਿੰਘ ਢਿੱਲੋਂ ਨੂੰ ਪਿੰਡ ਬਗਰਾੜੀ, ਬਗਰਾੜੀ ਬਹੁਤ ਮਸ਼ਹੂਰ ਪਿੰਡ ਰਿਹਾ ਵੀਰੋ, ਤੁਹਾਨੂੰ ਸਾਰੇ ਐ ਮੰਨ ਲਓ ਵੀ ਇੰਡੀਆ ਦਾ ਕੋਈ ਕੋਨੇ ਨਹੀਂ ਰਿਹਾ। ਕਿਉਂ ਬਗਰਾੜੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀਗੀ ਤਾਂ ਬਹੁਤ ਉਦੋਂ ਸੁਰਖੀਆਂ 'ਚ ਰਿਹਾ ਪਿੰਡ ਬਗਰਾੜੀ ਤੋਂ। ਨਾਲ ਬੇਅੰਤ ਸਿੰਘ ਬਰਾੜ, ਬਰਾੜ ਬੇਅੰਤ ਸਿੰਘ ਬਰਾੜ। ਤੁਹਾਡਾ ਪਿੰਡ ਕਿਹੜਾ ਜੀ? ਬਹਿਬਲ। ਬਹਿਬਲ ਤੇ ਬਗਰਾੜੀ ਤੁਹਾਨੂੰ ਪਤਾ ਹੀ ਹੈ, ਨਾਲ ਨਾਲ ਪਿੰਡ ਹੀ ਸੀਗੇ ਇਹ। ਤੁਸੀਂ ਅਕਸਰ ਇਹ ਤੁਸੀਂ ਜਾਣਦੇ ਹੋ ਪਿੰਡਾਂ ਨੂੰ, ਡਿਸਟ੍ਰਿਕਟ ਫਰੀਦਕੋਟ ਦੇ ਪਿੰਡ ਨੇ ਇਹ। ਬਾਈ ਵਰਗੇ ਆਪਸ ਵਿੱਚ ਦੋਸਤ ਨੇ, ਇਹਨਾਂ ਦੇ ਬੱਚੇ ਵੀ, ਇਹਨਾਂ ਵੀ ਇਕੱਠੇ ਪੜ੍ਹਾਈ ਕਰੀ ਹੈ, ਇਹਨਾਂ ਦੇ ਬੱਚੇ ਵੀ ਦੋਸਤ ਰਹੇ ਆ ਤੇ ਆਪ ਵੀ ਪਿਛਲੇ 30 ਸਾਲ ਤੋਂ ਦੋਸਤ ਨੇ। ਇਹ ਕੱਲ ਬੁਕਿੰਗ ਕਰਾ ਕੇ ਗਏ ਸੀਗੇ ਤੇ ਅੱਜ ਟਰੈਕਟਰ ਲੈ ਕੇ ਗਏ ਆ। ਕਾਫੀ ਟਰੈਕਟਰਾਂ ਦੀ ਅਕਸਰ ਕੀ ਹੁੰਦਾ ਵੀਰੋ, ਕੋਈ ਭਰਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਕੋਈ ਬੰਦਾ ਕੈਨੇਡਾ ਅਮਰੀਕਾ 'ਚ ਬੈਠਾ, ਜਾਂ ਕਿਸੇ ਭਰਾ ਨੇ ਟਰੈਕਟਰ ਤੇ ਲੋਨ ਕਰਵਾਉਣਾ ਹੁੰਦਾ, ਉਹ ਪਹਿਲਾਂ ਬੁੱਕ ਕਰਵਾ ਦਿੰਦੇ ਆ। ਬਾਈ ਵਰਗੇ ਤਾਂ ਬਿਲਕੁਲ ਕੈਸ਼ ਪੇਮੈਂਟ ਦੇ ਕੇ ਗਏ ਆ ਮੈਨੂੰ। ਕੱਲ 2 ਲੱਖ ਰੁਪਏ ਦੇ ਗਏ ਸੀਗੇ ਤੇ ਅੱਜ ਬਾਕੀ ਰਹਿੰਦੀ ਪੇਮੈਂਟ ਅੱਜ ਦੇ ਚੱਲੇ ਆ। ਇਹ ਕੈਸ਼ ਲੈ ਕੇ ਚੱਲੇ ਆ। ਜੇ ਤੁਸੀਂ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣੇ ਨੇ ਤਾਂ ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਕਿੱਥੋਂ ਕਿੱਥੋਂ ਜੁੜੇ ਹੋ ਜਰੂਰ ਦੱਸੋ ਵੀਰੋ, ਤੁਹਾਡਾ ਕਿਹੜਾ ਪਿੰਡ ਆ, ਕਿਹੜੇ ਮੇਰੇ ਦੋਸਤ ਮਿੱਤਰ ਨੇ, ਮੇਰੀ ਟੀਮ ਦੇ ਮੈਂਬਰ ਨੇ ਜਾਂ ਮੇਰੇ ਆਪ ਦੇ ਦੋਸਤ ਨੇ ਸਾਰੇ, ਉਹਨਾਂ ਦੀਆਂ ਉੱਪਰ ਫੋਟੋਆਂ ਚੱਲੀ ਜਾਂਦੀਆਂ ਗੀਆਂ। ਆਹ ਤੁਸੀਂ ਜਰੂਰ ਆਪਣਾ ਐਡਰੈਸ, ਆਪਣਾ ਨਾਮ ਵਗੈਰਾ ਜਰੂਰ ਭੇਜੋ। ਜੇਕਰ ਤੁਸੀਂ ਆਪਣੀਆਂ ਐ ਫੋਟੋਆਂ ਲਵਾਉਣੀਆਂ ਤਾਂ ਉੱਪਰ ਆ ਦੇਖੋ ਕਿਵੇਂ ਸਾਰੇ ਬੰਦੇ ਦੀਆਂ ਫੋਟੋਆਂ ਚੱਲੀ ਜਾਂਦੀਆਂ ਗੀਆਂ, ਉੱਪਰ ਨਾਮ ਵੀ ਲਿਖੇ ਹੋਏ। ਮੇਰੇ ਸਾਰੇ ਫੋਲੋਅਰ ਨੇ ਤੇ ਮੇਰੀਆਂ ਸਾਰੀਆਂ ਇਹ ਵੀਡੀਓ ਦੇਖਦੇ ਨੇ, ਸਾਰੀਆਂ ਮੇਰੀਆਂ ਵੀਡੀਓ ਸ਼ੇਅਰ ਕਰਦੇ ਨੇ। ਕਿਹੜੇ ਕਿਹੜੇ ਭਰਾਵਾਂ ਨੇ ਮੇਰੀਆਂ ਵੀਡੀਓ ਸ਼ੇਅਰ ਕਰੀਆਂ, ਕਿਵੇਂ ਆ ਉੱਪਰ ਫੋਟੋਆਂ ਚੱਲੀ ਜਾਂਦੀਆਂ ਗੀਆਂ, ਐਸ ਲੋਟ ਤੁਹਾਡਾ ਨਾਮ ਵੀ ਚੱਲੂਗਾ ਤੇ ਤੁਹਾਡਾ ਪਿੰਡ ਵੀ ਚੱਲੂਗਾ ਤੇ ਤੁਹਾਡਾ ਏਰੀਆ ਵੀ ਚੱਲੂ, ਕਿਹੜੇ ਏਰੀਆ ਤੋਂ ਆ। ਇਸ ਕਰਕੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰੋ। ਬਾਈ ਜੀ, ਕਿਵੇਂ ਲੱਗਿਆ ਸਾਡੇ ਕੋਲ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਕਿਵੇਂ ਕੱਲ ਫਾਲਸਾ ਨਾਲ ਡੀਲ ਕਰੀ ਹੈ ਨਾ?
ਹਾਂਜੀ ਹਾਂਜੀ, ਉਹਨਾਂ ਦਾ ਸੁਭਾਅ ਉਦੋਂ ਵੀ ਚੰਗਾ, ਤੁਹਾਡਾ ਉਦੋਂ ਚੰਗਾ।
ਅੱਛਾ, ਸਾਨੂੰ ਦੋਨਾਂ ਨੂੰ ਪਿਓ ਪੁੱਤਾਂ ਨੂੰ ਮਿਲ ਹੀ ਲਏ ਤੁਸੀਂ।
ਨਹੀਂ, ਬਹੁਤ ਵਧੀਆ ਜੀ।
ਵਧੀਆ ਲੱਗਿਆ ਜੀ?
ਹਾਂਜੀ ਹਾਂਜੀ।
ਕਿੰਨੇ 10 ਚੋਂ ਕਿੰਨੇ ਨੰਬਰ ਦਵੋਗੇ?
10 ਦੇ 10 ਹੀ ਦੇਵਾਂਗੇ।
10 ਦੇ 10 ਹੀ ਦੇਵਾਂਗੇ।
ਨਹੀਂ, ਬਹੁਤ ਵਧੀਆ ਲੱਗਿਆ।
ਹਾਂ, ਕਿਉਂ ਬਈ ਆਈ ਆ ਵੀ ਇੱਜ਼ਤ, ਹਰੇਕ ਬੰਦਾ ਦੀ ਇੱਜ਼ਤ ਭਾਲਦਾ ਹਨਾ।
ਹਾਂਜੀ ਹਾਂਜੀ।
ਕਿਉਂ ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਜੇ ਬੰਦੇ ਨੂੰ ਕੋਈ ਇੱਜ਼ਤ ਹੀ ਨਾ ਦੇਵੇ, ਟਰੈਕਟਰ ਭਾਵੇਂ ਕੋਈ 10,000 ਆਪਾਂ ਮਹਿੰਗਾ ਜਾਂ ਸਸਤਾ ਕੋਈ ਮਾਇਨੇ ਨਹੀਂ ਰੱਖਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਰੇਕ ਸਭ ਤੋਂ ਪਹਿਲਾਂ ਬੰਦਾ ਦੀ ਰਿਸਪੈਕਟ ਭਾਲਦਾ ਕਿ ਨਹੀਂ ਹਨਾ, ਉਹ ਮਿਲੀ ਕਿ ਨਹੀਂ ਮਿਲੀ ਹਨਾ?
ਹਾਂਜੀ, ਨਹੀਂ ਨਹੀਂ, ਪੂਰੀ ਮਿਲੀ ਜੀ, ਬਹੁਤ ਵਧੀਆ।
ਹਾਂ ਹਾਂ, ਵਧੀਆ ਬਾਈ ਨਾਲ।
ਅਸੀਂ ਹੋਰ ਵੀ ਕਿਸਾਨ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਇੱਥੇ ਆਓ ਤੁਸੀਂ ਵੜੈਚ ਟਰੈਕਟਰ ਵਾਲਿਆਂ ਦੇ, ਇੱਕ ਵਾਰੀ ਜ਼ਰੂਰ ਮੌਕਾ ਦਿਓ ਇਹਨਾਂ ਨੂੰ।
ਹਾਂ, ਜਰੂਰ ਇੱਕ ਵਾਰੀ ਮਿਲ ਕੇ ਜਾਓ ਵੀਰੋ, ਮਿਲੇ ਤੋਂ ਬਾਅਦ ਹੀ ਪਤਾ ਲੱਗਦਾਗਾ।
ਹਾਂ।
ਪਰਸੋਂ ਮੰਡੀ ਲੱਗਣੀ ਆ ਬੁੱਧਵਾਰ ਨੂੰ, ਤੇ ਬੁੱਧਵਾਰ ਨੂੰ ਕਿਹੜੇ ਕਿਹੜੇ ਭਰਾ ਮੰਡੀ ਤੇ ਪਹਿਲਾਂ ਜਾਣਗੇ, ਪਹਿਲਾਂ ਮੰਡੀ ਤੇ ਜਾ ਕੇ ਆਇਓ। ਉਦੋਂ ਬਾਅਦ ਬੁੱਧਵਾਰ ਨੂੰ 12:30 ਵਜੇ ਸ਼ੋਰੂਮ ਖੁੱਲੂਗਾ। ਪਹਿਲਾਂ ਸਾਰੀ ਮੰਡੀ ਘੁੰਮ ਕੇ ਆਓ, ਰੇਟ ਵਗੈਰਾ ਦੇਖ ਕੇ ਆਓ, ਚੈੱਕ ਕਰਕੇ ਆਓ। ਜੇ ਮੇਰੇ ਰੇਟ ਘੱਟ ਹੋਏ ਤਾਂ ਮੈਥੋਂ ਟਰੈਕਟਰ ਲੈ ਜਾਓ, ਨਹੀਂ ਤੁਹਾਨੂੰ ਕਿੱਥੋਂ ਆਪਦੇ ਵਾਜਬ ਰੇਟ ਮਿਲਦੇ ਵੀਰੋ ਉੱਥੋਂ ਲਿਓ। ਆਪਣੇ ਕੋਲੇ ਹਰੇਕ ਪ੍ਰਕਾਰ ਦੀਆਂ ਛੋਟਾਂ ਹੈਗੀਆਂ ਵੀਰੋ, ਕਿਵੇਂ ਸਾਰੇ ਟਰੈਕਟਰਾਂ ਦੇ ਲੋਨ ਕਰਵਾ ਕੇ ਦੇਵਾਂਗੇ ਆਪਾਂ। ਕੋਈ ਵੀ ਟਰੈਕਟਰ ਤੇ ਕਿਸੇ ਭਰਾ ਨੇ ਲੋਨ ਕਰਵਾਉਣਾਗਾ ਤਾਂ ਦੂਜੇ ਨੰਬਰ ਤੇ ਕਿਸੇ ਕੋਲੇ ਮੰਨ ਲਓ ਵੀ ਪੇਮੈਂਟ ਦਾ ਕੋਈ ਇੱਧਰ ਉੱਧਰ 20 30 50 ਹਜ਼ਾਰ ਦਾ ਆਧਾਰ ਸੁਧਾਰ ਹੁੰਦਾ, ਕੋਈ ਜਾਣ ਪਛਾਣ ਵਾਲਾ ਬੰਦਾ ਉਹਦੇ ਨਾਲ ਉਹ ਵੀ ਕਰ ਲਾਂਗੇ। ਸਾਰੇ ਟਰੈਕਟਰ ਆਪਾਂ ਕਿਰਾਏ ਤੇ ਦੇਵਾਂਗੇ, ਕੋਈ ਵੀ ਟਰੈਕਟਰ ਇਹੋ ਜਿਹਾ ਹੈ ਨਹੀਂ ਕਿਨੇ ਵੀ ਆਪਾਂ ਕਿਰਾਏ ਤੇ ਨਾ ਦੇਵਾਂਗੇ। 40 HP ਤੋਂ ਲੈ ਕੇ 75 HP ਤੱਕ ਆਪਾਂ ਟਰੈਕਟਰ ਕਿਰਾਏ ਤੇ ਵੀ ਦੇਣੇ ਆ। ਤੁਹਾਡੇ ਬੱਚੇ ਕਿਹੜੇ ਕਿਹੜੇ ਸ਼ਹਿਰ ਰਹਿੰਦੇ ਆ ਜੀ?
ਕੈਲਗਰੀ ਚ ਹੈ ਜੀ ਹਾਂ ਹਾਂ।
ਕੈਲਗਰੀ। ਤੁਹਾਡੇ ਵੀ?
ਮੇਰੇ ਬੇਟਾ ਹੈਗਾ ਵਿਨੀਪੈਗ ਤੇ ਗੁੜੀਆ ਐਬਸਫੋਰਡ।
ਠੀਕ ਹੈ ਜੀ। ਇਹਨਾਂ ਦੇ ਬੱਚਿਆਂ ਕੋਲੇ ਵੀ ਵੀਡੀਓ ਜਾਣਗੀਆਂ ਤੇ ਉਹਨਾਂ ਵੀਰ ਵਰਗਿਆਂ ਨੂੰ ਤੇ ਭੈਣ ਵਰਗਿਆਂ ਨੂੰ ਬੇਨਤੀ ਕਰਦਾ ਵੀ ਜਰੂਰ ਅੱਗੇ ਆਪਦੇ ਸਰਕਲ 'ਚ ਵੀਡੀਓ ਸ਼ੇਅਰ ਕਰਿਓ। ਤੇ ਕਿਹੜੇ ਕੈਨੇਡਾ ਅਮਰੀਕਾ ਤੋਂ ਦੇਖ ਰਹੇ ਆ ਸਾਰੇ ਮੇਰੇ ਦੋਸਤ ਮਿੱਤਰ, ਮੇਰੇ ਭੈਣ ਭਰਾ, ਉਹਨਾਂ ਨੂੰ ਬੇਨਤੀ ਹੈ ਜਰੂਰ ਆਪਦੇ ਇੰਡੀਆ 'ਚ ਆਪਦੇ ਯਾਰ ਦੋਸਤਾਂ ਕੋਲੇ ਵੀਡੀਓ ਜਰੂਰ ਸ਼ੇਅਰ ਕਰਿਓ। ਜੇ ਤੁਹਾਡੇ ਕਿਸੇ ਯਾਰ ਦੋਸਤ ਮਿੱਤਰ ਨੇ ਟਰੈਕਟਰ ਲੈਣਾਗਾ ਤਾਂ ਉਹਨਾਂ ਕੋਲ ਇਹ ਜਰੂਰ ਵੀਡੀਓ ਸਾਂਝੀ ਕਰ ਦਿਓ। ਬਹੁਤ ਬਹੁਤ ਵਧਾਈਆਂ ਢਿੱਲੋਂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਬੜੈਚ ਟਰੈਕਟਰ ਵੱਲੋਂ।
ਠੀਕ ਹੈ ਜੀ, ਠੀਕ ਹੈ। ਬਹੁਤ।
ਤੇ ਤੁਸੀਂ ਵੀ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ ਬਾਈ ਵਰਗਿਆਂ ਨੂੰ, ਕਿਉਂ ਹਰੇਕ ਚੀਜ਼ ਦੀ ਖੁਸ਼ੀ ਹੁੰਦੀ ਹੈ, ਕਿਉਂ ਅਗਲਾ ਨਵਾਂ 7-8 ਲੱਖ ਰੁਪਏ ਸੰਦ ਲੈ ਕੇ ਆਵੇ। ਹਰੇਕ ਕਿਵੇਂ ਆਪਦੇ ਮੇਰੇ ਕੋਲੇ ਅਕਸਰ ਬੱਚੇ ਕਿਹੜੇ ਬਾਹਰ ਗਏ ਆ, ਆਪਦੇ ਮਾਪਿਆਂ ਨੂੰ ਭੇਜ ਬਹੁਤ ਆ। ਮੰਨ ਲਓ ਢਿੱਲੋਂ ਸਾਹਿਬ ਘੱਟੋ ਘੱਟ 8 ਤੋਂ 10 ਜਣੇ ਇਹੋ ਜਿਹੇ ਹੁੰਦੇ ਆ ਜੀ, ਇਹਨਾਂ ਦੇ ਬੱਚੇ ਕੋਈ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਕਿਤੇ ਵੀ ਆ, ਵੀ ਉਹ ਕਹਿੰਦੇ ਬੜੈਚ ਸਾਹਿਬ ਕੋਲੇ ਸਿੱਧਾ ਜਾਣਾ ਵੀ ਉੱਥੋਂ ਟਰੈਕਟਰ ਤੁਸੀਂ ਲੈ ਕੇ ਆਉਣਾ ਗਾ, ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਬੱਚੇ ਆਪਦੇ ਮਾਪਿਆਂ ਦੀ ਸਪੋਰਟ ਕਰਦੇ ਆ, ਤੁਹਾਡੀ ਵੀ ਕਰਦੇ ਹੋਣੇ, ਹੁਣ ਕਿ ਨਹੀਂ ਕਰਦੇ?
ਹਾਂਜੀ ਹਾਂਜੀ ਹਾਂਜੀ।
ਹੁਣ ਤੇ ਭੇਜਣ ਲੱਗ ਗਏ 2 ਰੁਪਏ।
ਬਾਕੀ ਆਉਣ ਦਾ ਹੀ ਚੰਗੀ ਚੀਜ਼ ਮਿਲ ਜੇ ਬੰਦੇ ਨੂੰ, ਇਹ ਵੱਡੀ ਗੱਲ ਹੁੰਦੀ ਹੈ।
ਹਾਂ ਬਿਲਕੁਲ, ਕਿਉਂ ਇੰਨਾ ਢਿੱਲੋਂ ਸਾਹਿਬ 7-8 ਲੱਖ ਰੁਪਏ ਬੰਦੇ ਨੇ ਲਾਉਣਾ, ਹਰੇਕ ਦਾ ਮਨ ਵੀ ਨਹੀਂ ਖੜਦਾ, ਖੜਦਾ ਹੀ ਨਹੀਂ ਖੜਦਾ ਨਾ।
ਹਾਂਜੀ। ਹਾਂਜੀ। ਨਹੀਂ ਨਹੀਂ ਖੜਦਾ ਜੀ।
ਕਿਵੇਂ ਆ ਤੇ?
ਸਾਨੂੰ ਐ ਮਹਿਸੂਸ ਹੀ ਨਹੀਂ ਹੋਇਆ ਗਾ ਆ ਕੇ, ਨਾ ਸਾਨੂੰ ਕਿਸੇ ਨੇ ਪੈਸੇ ਪੁੱਛੇ ਆ ਵੀ ਕਿੰਨੇ ਲਿਆਏ ਹੋ ਕੀ ਨਾ, ਬਸ।
ਅੱਛਾ
ਨਾ ਕੱਲ ਪੁੱਛਿਆ
ਠੀਕ ਹੈ ਜੀ।
ਹਾਂ, ਬਜ਼ੁਰਗਾਂ
ਨਹੀਂ ਉਹ ਤਾਂ ਲੱਗਿਆ
ਇਹ ਲੈ ਜਾਓ ਜੀ, ਲੈ ਜਾਓ।
ਨੇ ਵੀ ਕਿਹਾ ਵੀ ਬਸ ਲੈ ਜਾਓ ਟਰੈਕਟਰ, ਤੁਹਾਨੂੰ ਪਤਾ ਲੱਗ ਜਾਂਦਾ ਬੰਦਿਆਂ ਦਾ।
ਟਰੈਕਟਰ ਨਹੀਂ ਲੱਗ ਜਾਂਦਾ ਬਿਲਕੁਲ। ਐਂ ਇੰਨੀ ਕਿ ਸਾਰਿਆਂ ਨੂੰ ਦਿੰਦੇ ਆ।
ਹਾਂਜੀ। ਹਾਂਜੀ।
ਬਾਕੀ ਐਂ ਜੀ ਆਪਾਂ ਕਿਹੜਾ ਕਿਤੇ ਵੀ ਤੁਰ ਕੇ ਫਿਰ ਕੇ ਟਰੈਕਟਰ ਵੇਚਦੇ ਆ।
ਹਾਂ।
ਮੇਰਾ ਬੈੱਡਰੂਮ ਆ ਜੀ, ਆਹ ਨਾਲ ਹੀ ਆਹ ਮੇਰਾ ਦਫ਼ਤਰ ਆ, ਹਨਾ।
ਹਾਂਜੀ ਹਾਂਜੀ। ਹਾਂਜੀ।
ਵੀ 24 ਘੰਟੇ ਅਸੀਂ ਇੱਥੇ ਹੀ ਰਹਿਣਾ ਵੀਰੋ। ਕੋਈ ਤੁਹਾਨੂੰ ਮੁਸ਼ਕਲ ਆਉਂਦੀ ਹੈ, ਅਸੀਂ ਕਿਹੜਾ ਕੋਈ ਐਵੇਂ ਰੋਡ ਤੇ ਖੜ ਕੇ ਟਰੈਕਟਰ ਵੇਚੀ ਜਾਂਦੇ ਆ ਜਾਂ ਹਨਾ ਤੋਰ ਫਿਰ ਕੇ ਟਰੈਕਟਰ ਵੇਚੀ ਜਾਂਦੇ ਆ, ਆਪਦੇ ਘਰੇ ਟਰੈਕਟਰ ਵੇਚਦੇ ਆ।
ਹੂੰ।
ਕਦੋਂ ਵੀ 24 ਘੰਟੇ ਅਸੀਂ ਇੱਥੇ ਹੀ ਰਹਿੰਦੇ ਆ, ਸਾਡੀ ਜ਼ਿੰਮੇਵਾਰੀ ਹੈ, ਸਾਡੀ ਤਸੱਲੀ ਹੈ। ਸਾਡੇ ਨਾਲ ਕਦੋਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਕੋਈ ਵੀ ਕੰਪਲੇਂਟ ਆਉਂਦੀ ਹੈ ਤਾਂ ਸਾਡੇ ਨਾਲ ਤੁਸੀਂ ਆਹ ਦਿੱਤੇ ਹੋਏ ਨੰਬਰਾਂ ਤੇ, ਇੱਧਰ ਮਾਰਦੇ ਕੈਮਰਾ, ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਬੜੈਚ ਦਾ ਨੰਬਰ ਆ ਇਹ 9417462846, ਆਹ ਮੇਰੇ ਨੰਬਰ ਨੇ 92026404 ਤੇ ਇਹਨਾਂ ਦੇ ਸੰਪਰਕ ਕਰ ਸਕਦੇ ਆ। ਇੱਧਰ ਹਰਮਨ ਆਹ ਦਿਖਾ ਦੇ ਟਰੈਕਟਰ ਬਾਈ ਵਰਗਿਆਂ ਨੂੰ ਅੱਜ ਆਹ ਟਰੈਕਟਰ ਦਿੱਤਾ ਗਾ, ਬਹੁਤ ਨਵਾਂ ਹਜੇ। ਆਹ ਦੇਖੋ ਹਜੇ ਤੱਕ ਆਹ ਲਿਫਾਫੇ ਚੜ੍ਹੇ ਪਏ ਆ। ਚੰਗੇ ਟਰੈਕਟਰ ਦੀ ਆਹੀ ਨਿਸ਼ਾਨੀ ਹੁੰਦੀ ਹੈ ਵੀਰੋ, ਹਜੇ ਤੱਕ ਓਰੀਜਨਲ ਲਿਫਾਫੇ ਨਾਲ ਚੜ੍ਹੇ ਪਏ ਆ। ਤੇ ਆਹ ਦੇਖੋ, ਸੀਟ ਦੇ ਲਿਫਾਫੇ ਵੀ ਹਜੇ ਤੱਕ ਨਾਲ ਦੇ ਪਏ ਆ। ਆਹ ਟਰੈਕਟਰ ਦਿੱਤਾਗਾ ਇਹ ਬਾਈ ਵਰਗਿਆਂ ਨੂੰ 5210, ਗੇਅਰ ਪ੍ਰੋ 4 ਸਪੀਡ ਚ ਆਉਂਦਾਗਾ। ਸਾਰਾ ਤੁਸੀਂ ਟਰੈਕਟਰ ਚੰਗੀ ਤਰ੍ਹਾਂ ਤੁਹਾਨੂੰ ਦਿਖਾਤਾ। ਇਹ ਟਰੈਕਟਰ 4 ਸਪੀਡ ਚ ਲੈ ਕੇ ਚੱਲੇ ਨੇ। ਪੰਜਾਬ ਨੰਬਰ, ਮਾਨਸਾ ਦਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੈ ਵੀਰੋ। ਇਹੋ ਜਿਹੇ ਟਰੈਕਟਰ ਖਰੀਦਣ ਲਈ ਬਹੁਤ ਆਪਣੇ ਕੋਲੇ ਹੋਰ ਵੀ ਆਉਣ ਵਾਲੇ ਦਿਨਾਂ 'ਚ ਟਰੈਕਟਰ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਆ ਕੇ ਲੱਗ ਜਾਣਗੇ, ਜੇ ਤੁਸੀਂ ਖਰੀਦਣੇ ਆ ਤਾਂ। ਆਹ ਟਰੈਕਟਰ ਵੜੈਚ ਟਰੈਕਟਰ ਜਿੱਥੋਂ ਅੱਜ ਚੱਲਿਆਗਾ। ਅੰਕਲ ਬਰਾੜ ਸਾਹਿਬ ਖੜ੍ਹੇ ਅੰਕਲ ਵਰਗੇ ਤੇ ਢਿੱਲੋਂ ਸਾਹਿਬ ਖੜ੍ਹੇ ਆ। ਜਰੂਰ ਇਹਨਾਂ ਨੂੰ ਕਮੈਂਟਾਂ 'ਚ ਵਧਾਈਆਂ ਦਿਓ। ਬਹੁਤ ਬਹੁਤ ਸਾਰੇ ਭਰਾਵਾਂ ਦਾ ਧੰਨਵਾਦ। ਤੁਹਾਨੂੰ ਹੋਰ ਟਰੈਕਟਰ ਕਿਹੜੇ ਸਾਡੇ ਕੋਲੇ ਖੜ੍ਹੇ ਆ, ਬਹਿ ਜਾਓ ਜੀ ਅੰਦਰ, ਚਾਹ ਪਿਆ ਦੇ ਵੀਰੇ ਅੰਦਰ ਜਾ ਕੇ। ਕਿਹੜੇ ਹੋਰ ਟਰੈਕਟਰ ਸਾਡੇ ਕੋਲੇ ਖੜ੍ਹੇ ਨੇ, ਉਹ ਟਰੈਕਟਰ ਤੁਹਾਨੂੰ ਦਿਖਾਉਣ ਦੀ ਖੇਚਲਾ ਕਰਦੇ ਆ, ਕੋਸ਼ਿਸ਼ ਕਰਦੇ ਆ। ਸਾਡੇ ਕੋਲੇ ਸਭ ਤੋਂ ਪਹਿਲਾਂ ਇੱਥੋਂ ਏਸੀ ਕੈਬਨ ਖੜ੍ਹਾ ਸੀ, ਉਹ ਸੇਲ ਹੋ ਕੇ ਚਲਿਆ ਗਿਆ। ਸਾਡੇ ਕੋਲੇ ਸਭ ਤੋਂ ਪਹਿਲਾਂ ਟਰੈਕਟਰ ਖੜ੍ਹਾ ਗਾ ਸਵਰਾਜ 744, 2023 ਮਾਡਲ ਟਰੈਕਟਰ ਆ, ਐਫਈ ਟਰੈਕਟਰ ਆ, ਟਾਇਰ ਟੂਰ ਆ ਦੇਖੋ ਨਾਲ ਦੇ। ਉਦੋਂ ਬਾਅਦ ਸਾਰੇ ਸ਼ੋਰੂਮ ਦੀ ਆਨ ਸ਼ਾਨ ਵਾਨ 755 2023 ਮਾਡਲ। ਉਦੋਂ ਆ ਗਿਆ 2014 ਮਾਡਲ 3630 ਸੁਪਰ। ਅੱਗੇ ਆ ਗਿਆ ਪ੍ਰੀਤ 6049, ਦੋ 555 ਨੇ ਸਾਡੇ ਕੋਲੇ ਵੀਰੋ, ਦੋ 555 20 ਤੇ 21 ਮਾਡਲ। 855 ਹੈਗਾ 2018 ਮਾਡਲ, 855 2019 ਮਾਡਲ, 855 2015 ਮਾਡਲ, 855 2018 ਮਾਡਲ, 855 2015 ਮਾਡਲ, ਸੋਨਾਲੀਕਾ 60 ਵਰਲਟ੍ਰੈਕ। ਆਹ ਢਿੱਲੋਂ ਸਾਹਿਬ ਟਰੈਕਟਰ ਲੈ ਚੱਲੇ ਨੇ। ਇਹਦੇ ਨਾਲ ਦੇ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ। 5210 2000 ਤੇ 21 ਮਾਡਲ, 3630 ਸਪੈਸ਼ਲ 21 ਮਾਡਲ, 969, 969 2000 ਤੇ 21 ਮਾਡਲ, 963 2000 ਤੇ 20 ਮਾਡਲ। ਅੱਗੇ ਆ ਗਿਆ ਟਰੈਕਟਰ ਨਵੀਂ ਸ਼ੋਅ ਵਾਲਾ, ਨਵੀਂ ਸ਼ੋਅ ਵਾਲਾ ਟਰੈਕਟਰ ਆ ਗਿਆ, ਨਵੀਂ ਸ਼ੋਅ ਵਾਲਾ 2000 ਤੇ 24 ਮਾਡਲ, 24 ਮਾਡਲ। ਅੱਗੇ ਆ ਗਿਆ ਪੁਰਾਣੀ ਸ਼ੋਅ ਵਾਲਾ, ਪੁਰਾਣੀ ਸ਼ੋਅ ਵਾਲਾ, ਨਵੀਂ ਵਾਲਾ ਵੀ ਮਿਲ ਜੂ, ਪੁਰਾਣੀ ਸ਼ੋਅ ਵਾਲਾ ਆ ਗਿਆ 2024, 2022 ਮਾਡਲ। ਸੈਂਟਰ ਗੇਅਰ ਵੀ ਮਿਲ ਜੂ, ਸਾਈਡ ਗੇਅਰ ਵੀ ਮਿਲ ਜੂਗਾ ਆਪਣੇ ਕੋਲੋਂ ਟਰੈਕਟਰ। ਤੇ ਅੱਗੇ ਆ ਗਿਆ ਅਰਜਨ 555 ਸੈਂਟਰ ਗੇਅਰ, ਸੈਂਟਰ ਗੇਅਰ ਆ ਗਿਆ। ਤੇ ਆਹ ਤੁਹਾਨੂੰ ਦਿਖਾਈ ਦਿੱਤਾ 5210 2022 ਮਾਡਲ। ਇੱਧਰ 3630 ਸਪੈਸ਼ਲ ਐਡੀਸ਼ਨ 2021 ਮਾਡਲ। ਅੱਗੇ ਆ ਗਿਆ 9500 ਮੈਸੀ, ਅੱਗੇ ਆ ਗਿਆ ਟਰੈਕਟਰ ਹੋਰ ਆ ਗਿਆ 2021 ਮਾਡਲ, ਬਹੁਤ ਸਾਫ ਸੁਥਰਾ ਟਰੈਕਟਰ 5210। ਅੱਗੇ ਆ ਗਿਆ 3630 ਸਪੈਸ਼ਲ ਐਡੀਸ਼ਨ। ਅੱਗੇ ਆ ਗਿਆ 4x4, ਆਹ ਡਿਮਾਂਡ ਰਹਿੰਦੀ ਹੈ ਨਵੇਂ ਟਾਇਰਾਂ 'ਚ, 2011 ਮਾਡਲ, 2011 ਮਾਡਲ 855। ਉਹਦੀ ਸ਼ੋਅ ਲਾਈਨ ਥੱਲੇ 50 50 ਡੀ ਦੀ। ਅੱਗੇ ਆ ਗਿਆ 655 2022 ਮਾਡਲ, ਮੈਕੋ ਪੰਪ 'ਚ, CRD ਨਹੀਂ ਹੈਗਾ, ਵਿਦਆਊਟ CRD ਹੈ। ਅੱਗੇ 600 ਤੇ 60 60 55, ਸੌਰੀ, ਦਮ ਪੱਟਿਆਂ ਦਾ ਆਵਾਜ਼ ਨੇ। 655 ਆ ਸੀ, 60 55, 60 55 2022 ਮਾਡਲ, ਇਹ ਵੀ ਵਿਦਆਊਟ CRD ਆ। F27 ਆ, ਪਾਵਰ ਮੈਕਸ ਆ, ਤੁਹਾਨੂੰ ਪਹਿਲਾਂ ਵੀ ਦਿਖਾਇਆ, 2012 11 ਮਾਡਲ, 11 ਸੌਰੀ, ਇਹ 12 ਨਹੀਂ। ਅੱਗੇ ਆ ਗਿਆ 50 50 ਡੀ, 50 50 ਡੀ 2000 2000 ਤੇ 15 ਮਾਡਲ, 2015 ਮਾਡਲ ਆ ਗਿਆ। ਇਹ ਵੀ ਨਾਲ ਕਨੋਪੀ ਕਨੂਪੀ ਡਿੱਕ ਡੁੱਕ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭਰਾਵਾਂ ਦਾ, thank you.